ਆਓ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਮੇਰੇ ਭਾਈਆਂ ਨੂੰ।
ਕੀ ਹਾਲ ਆ ਭਰਾ?
ਤੇ ਬਾਈ ਜੀ, ਆਪਾਂ ਸੀਟ ਕਵਰ ਕੱਢੇ ਜੀ, ਆ ਕੇ ਦੇਖ ਲਓ ਜੀ, ਚੈੱਕ ਆਊਟ ਕਰ ਲਓ ਜੀ ਇੱਕ ਵਾਰ। ਦੇਖੋ ਜੀ, Z black seat cover. Rate ਸੁਣ ਕੇ ਸੋਡੇ ਹੋ ਸੋਡੇ ਆਣਗੇ ਜੀ। ਪਹਿਲਾਂ ਪਤਾ ਨੋਟ ਕਰ ਲਓ, ਮਾਨਸਾ ਮੂਸਾ ਚੁੰਗੀ ਜੀ, ਠੀਕ ਆ, ਸਰਸਾ ਰੋਡ ਹੈ ਜੀ, ਮੇਨ ਹਾਈਵੇ ਤੇ। ਬਾਈ ਜੀ, ਨੰਬਰ ਨੋਟ ਕਰ ਲਓ, ਸੱਤ ਨੌਂ ਅੱਠ ਛੇ ਜ਼ੀਰੋ ਅੱਠ ਚਾਰ ਪੰਜ ਤਿੰਨ ਸੱਤ। ਤੇ ਬਾਈ ਜੀ, ਆਪਾਂ ਇਹਨਾਂ ਦੇ ਰੇਟਾਂ ਦੀ ਗੱਲ ਕਰੀਏ, ਪਹਿਲਾਂ ਚੀਜ਼ ਕੁਆਲਿਟੀ ਚੈੱਕ ਕਰੋ ਜੀ, ਫੁੱਲ ਡਿਜ਼ਾਈਨਿੰਗ, ਤੁਹਾਨੂੰ ਹਰੇਕ ਸੀਟ ਕਵਰ ਮਿਲੂਗਾ ਜੀ।
ਠੀਕ ਹੈ ਜੀ।
ਇਹਦੇ ਨਾਲ ਆਪਣਾ ਆਹ ਸੀਟ ਕਵਰ ਆ ਗਿਆ ਜੀ। ਦੇਖੋ, ਲੁੱਕ ਦੇਖੋ ਬਾਈ ਪੈਂਦੀ ਵਾਈਟ।